ਆ ਤੇ ਸੈਰ ਕਰਨ ਆਏ ਸੀ ਤੇ ਨਾਲ ਸੋਚਿਆ ਵੀ ਯਾਰ ਦੋਸਤਾਂ ਨਾਲ ਗੱਲਬਾਤ ਕਰ ਲਈਏ। ਤੇ ਧੰਨਵਾਦ ਜੋ ਵੀ ਇਸ ਟਾਈਮ ਤੇ ਦੇਖ ਰਹੇ ਨੇਗੇ ਆਪਣੀ ਵੀਡੀਓ। ਮੌਸਮ ਵਿਭਾਗ ਵੱਲੋਂ ਜੋ ਜਾਣਕਾਰੀ ਮਿਲੀ ਆ, ਉਹਦੇ ਮੁਤਾਬਕ ਕੱਲ੍ਹ ਨੂੰ ਜ਼ਿਆਦਾ ਧੁੰਦ ਪੈਣੀ ਆ ਤੇ ਅੱਜ ਵੀ ਧੁੰਦ ਜ਼ਿਆਦਾ, ਸ਼ਾਮ ਦਾ ਟਾਈਮ ਆ 2 ਤਰੀਕ ਦਾ ਤੇ ਬਹੁਤ ਜ਼ਿਆਦਾ ਧੁੰਦ ਸਟਾਰਟ ਹੋ ਗਈ ਪੈਣੀ। ਤੇ 3 ਤਰੀਕ ਨੂੰ ਵੀ ਕਾਫੀ ਧੁੰਦ ਕਿਹਾ ਗਾ ਤੇ 3 ਤਰੀਕ ਤੋਂ ਬਾਅਦ ਮੀਂਹ ਦਾ ਵੀ ਅਲਰਟ ਕੀਤਾ ਗਾ ਮੌਸਮ ਵਿਭਾਗ ਵੱਲੋਂ, ਤੁਹਾਨੂੰ ਦੱਸ ਦਈਏ ਗੀ। ਤੇ ਬਾਕੀ ਪ੍ਰਮਾਤਮਾ ਦਾ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਮੌਸਮ ਰਹੂਗਾ। ਜੋ ਅਨੁਮਾਨ ਲਗਾਏ ਗਏ ਨੇਗੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿਆਂਗੇ। ਤੇ ਨਾਲ ਹੀ ਮੈਂ ਸੋਚਿਆ ਵੀ ਲਾਈਵ ਹੋ ਕੇ ਯਾਰ ਦੋਸਤਾਂ ਨਾਲ ਗੱਲਬਾਤ ਕਰ ਲਈਏ। ਤੇ ਇਸ ਟਾਈਮ ਆਪਾਂ ਥੋੜ੍ਹਾ ਸੈਰ ਕਰਨ ਆਏ ਸੀ, ਅੱਜ ਫ੍ਰੀ ਸੀਗੇ ਤੇ ਨਾਲ ਹੀ ਗੱਲਬਾਤ ਕਰ ਲਈਏ ਯਾਰ ਦੋਸਤਾਂ ਨਾਲ ਸੋਚਿਆ। ਤੇ ਧੁੰਦ ਤੁਹਾਨੂੰ ਦਿਖਾਉਣਾ ਵੀ ਕਿੰਨੀ ਧੁੰਦ ਪੈ ਰਹੀ ਹੈਗੀ। ਤੇ ਸਵੇਰੇ ਵੀ ਕਾਫੀ ਧੁੰਦ ਪੈਣ ਦੀ ਉਮੀਦ ਹੈ, ਤਾਂ ਕਿ ਅੱਜ ਦੇ ਹਿਸਾਬ ਨਾਲ ਵੀ ਪੈ ਸਕਦੀ ਹੈਗੀ। ਤਾਂ ਤੁਸੀਂ ਵੀ ਆਪਣਾ ਵਹੀਕਲ ਤੇ ਜੋ ਜਾਂਦੇ ਹੋ ਜਾਂ ਜਿਹੜੇ ਨੇ ਵੀ ਸਫ਼ਰ ਕਰਨਾ ਹੁੰਦਾ ਸਵੇਰੇ, ਥੋੜ੍ਹਾ ਧਿਆਨ ਨਾਲ ਜ਼ਰੂਰ ਕਰਿਆ ਕਰੋ, ਤਾਂ ਕਿ ਕੋਈ ਪ੍ਰੋਬਲਮ ਨਾ ਆਵੇ। ਧੁੰਦ ਵਾਲੇ ਦਿਨ ਸਲੋ ਚਲਾਇਆ ਕਰੋ ਗੱਡੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਤੁਸੀਂ ਕਿੱਥੋਂ, ਤਾਂ ਪਤਾ ਲੱਗ ਜਾਂਦਾ ਵੀ ਕਿੱਥੋਂ ਤੱਕ ਦੇ ਆਪਾਂ ਨੂੰ ਦੇਖ ਰਹੇ ਨੇ ਆਪਣੇ YouTube friend. ਤੇ ਤੁਹਾਨੂੰ ਦਿਖਾਉਣਾ ਵੀ ਧੁੰਦ ਆ ਜਿਹੜੀ ਇਸ ਟਾਈਮ ਤੇ ਕਿੰਨੀ ਪੈ ਰਹੀ ਹੈਗੀ। ਇਹ ਦੇਖੋ, ਜਿਹੜੀ ਧੁੰਦ ਆ ਉਹ ਕਾਫੀ ਹੋ ਰਹੀ ਹੈਗੀ ਸਵੇਰ ਨੂੰ। ਹਾਂਜੀ, ਠੀਕ ਠਾਕ। ਤੇ ਸਵੇਰ ਨੂੰ ਜਿਹੜੀ ਧੁੰਦ ਆ ਇਹਨੇ ਹੋਰ ਵੱਧ ਜਾਣਾ, ਮੌਸਮ ਵਿਭਾਗ ਦਾ ਜੋ ਅਨੁਮਾਨ ਲਗਾਇਆ ਗਿਆ ਉਹਦੇ ਅਨੁਸਾਰ। 3 ਤਰੀਕ ਤੋਂ ਬਾਅਦ ਮੀਂਹ ਵੀ ਇਹਨਾਂ ਨੇ ਦੱਸਿਆ ਗਿਆ ਵੀ ਮੀਂਹ ਦੇ ਚਾਂਸ ਵੀ ਨੇ, ਮੀਂਹ ਵੀ ਪੈ ਸਕਦਾ ਗਾ 3 ਤਰੀਕ ਤੋਂ ਬਾਅਦ। ਤੇ ਬਾਕੀ ਪ੍ਰਮਾਤਮਾ ਦੇ ਰੰਗ ਨੇ, ਕਿਵੇਂ ਰਹੂਗਾ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਦਿਨ ਰਹਿਣਗੇ, ਉਹ ਪ੍ਰਮਾਤਮਾ ਹੀ ਜਾਣਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਵੀ ਗਰਮੀ ਜੇ ਪਹਿਲਾਂ ਸਟਾਰਟ ਪੈਣੀ ਸ਼ੁਰੂ ਹੋ ਗਈ ਤਾਂ ਉਹਦੇ ਵਿੱਚ ਕਿਸਾਨਾਂ ਨੂੰ ਵੀ ਨੁਕਸਾਨ ਆ, ਜਿਹਦੇ ਨਾਲ ਕਿ ਫਸਲਾਂ ਨੇ ਜਿਹੜੀਆਂ ਕਣਕ ਦੀਆਂ ਉਹ ਜ਼ਿਆਦਾ ਨਹੀਂ ਨਿਕਲਣੀਆਂ, ਕਿਉਂਕਿ ਬੱਲੀਆਂ ਛੇਤੀ ਆਉਣ ਲੱਗ ਜਾਣਗੀਆਂ। ਇਸ ਕਰਕੇ ਠੰਡ ਵੀ ਹੈ ਜਿਹੜੀ ਕਣਕ ਦੀ ਫਸਲ ਨੂੰ ਉਹ ਜ਼ਰੂਰੀ ਆ। ਠੰਡ ਹਜੇ ਘੱਟੋ ਘੱਟ 10 ਦਿਨ, 12 ਦਿਨ ਠੰਡ ਹੋਰ ਪਵੇ ਤਾਂ ਹੀ ਫਾਇਦਾ ਗਾ, ਤਾਂ ਕਣਕਾਂ ਵਧੀਆ ਹੋਣਗੀਆਂ, ਝਾੜ ਵਧੀਆ ਹੋਊਗਾ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ ਇਸ ਦੇ ਬਾਰੇ।
ਤੇ ਜਿਹੜੇ ਯਾਰ ਦੋਸਤ ਲਾਈਕ ਜ਼ਰੂਰ ਕਰੋ, ਜਿਹੜੇ ਵੀ ਲਾਈਵ ਆਪਾਂ ਨੂੰ ਇਸ ਟਾਈਮ ਤੇ ਦੇਖ ਰਹੇ ਨੇਗੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਵੀ ਧੁੰਦ ਦਾ ਕਿੰਨਾ ਕਹਿਰ ਆ। ਇਸ ਟਾਈਮ ਤੇ ਧੁੰਦ ਆ ਜਿਹੜੀ ਸਟਾਰਟ ਹੋ ਗਈ, 100-150 ਮੀਟਰ ਤੇ ਵਿਜ਼ੀਬਿਲਟੀ ਹੈ ਜਿਹੜੀ ਘਟ ਗਈ। ਥੋੜ੍ਹੇ ਟਾਈਮ ਤੱਕ ਮੈਨੂੰ ਐਂ ਲੱਗਦਾ ਵੀ ਇਹ 50-60 ਤੇ ਆ ਜੂਗੀ ਵਿਜ਼ੀਬਿਲਟੀ। ਤੇ ਸਵੇਰੇ ਵੀ ਧੁੰਦ ਆ ਜਿਹੜੀ ਉਹ ਕਾਫੀ ਪੈ ਸਕਦੀ ਹੈਗੀ। ਹੋਰ ਸੁਣਾਓ, ਆਪਣੇ ਤੁਹਾਡੇ ਏਰੀਆ ਦਾ ਮੌਸਮ ਕਿਹੋ ਜਿਹਾ ਗਾ? ਕਮੈਂਟ ਜ਼ਰੂਰ ਕਰਿਓ ਜਿਹੜੇ ਜਿਹੜੇ ਵੀ ਆਪਾਂ ਨੂੰ ਇਸ ਟਾਈਮ ਤੇ ਦੇਖ ਰਹੇ ਨੇ ਕਿਹੜੇ ਕਿਹੜੇ ਏਰੀਆ ਤੋਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ। ਇਸ ਟਾਈਮ ਤੇ ਜੋ ਆਪਾਂ ਤੁਹਾਨੂੰ ਦੱਸ ਦਈਏ ਵੀ ਸ਼ਾਮ ਦਾ ਟਾਈਮ ਆ, ਆਏ ਸੀ ਬਾਹਰ ਘੁੰਮਣ ਤੇ ਨਾਲ ਹੀ ਮੌਸਮ ਦੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੋ ਉਹਨਾਂ ਵੱਲੋਂ ਦਿੱਤੀ ਗਈ ਸੀਗੀ। ਸਵੇਰੇ ਵੀ ਕਾਫੀ ਧੁੰਦ ਕਹਿ ਰਹੇ ਨੇਗੇ। ਤੇ ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਨੇ ਇਸ ਟਾਈਮ ਤੇ। ਅੱਜ ਵੀ ਸਵੇਰੇ ਥੋੜ੍ਹੀ ਧੁੰਦ ਹੈਗੀ ਸੀ, ਸ਼ਾਮ ਨੂੰ ਹੁਣ ਧੁੰਦ ਕਾਫੀ ਆ ਪੈ ਰਹੀ ਹੈਗੀ। ਹੋਰ ਸੁਣਾਓ ਗੱਲਬਾਤ, ਸਾਰੇ ਯਾਰ ਦੋਸਤ ਠੀਕ ਹੋ? ਖੇਤਾਂ ਦਾ ਨਜ਼ਾਰਾ ਦੇਖੋ ਵੀ ਕਿੰਨਾ ਘੈਂਟ ਆ ਜਿਹੜਾ ਉਸ ਜਿਹੜਾ ਸਿਸਟਮ ਆ ਬਣ ਰਿਹਾ ਵੀਡੀਓ ਦਾ। ਗ੍ਰੀਨਰੀ ਆ ਆਲੇ ਦੁਆਲੇ ਤੇ ਕਣਕਾਂ ਨੇ ਜਿਹੜੀਆਂ ਹਰੀਆਂ ਭਰੀਆਂ ਨੇ। ਅਪ੍ਰੈਲ ਦੇ ਵਿੱਚ ਕਣਕਾਂ ਦਾ ਰੰਗ ਸੁਨਹਿਰੀ ਹੋ ਜਾਊਗਾ। ਕਹਿੰਦੇ ਸਰਤਾਜ ਦੇ ਗਾਣੇ ਵਾਂਗੂ, ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਕਣਕਾਂ ਦਾ ਰੰਗ ਵੀ ਸੁਨਹਿਰੀ ਹੋ ਜੂ ਤੇ ਮੁੰਡਾ ਸ਼ਹਿਰੀ ਹੋ ਜੂ। ਸਤਿੰਦਰ ਸਰਤਾਜ ਦਾ Song ਸੀ, ਬਹੁਤ ਮਕਬੂਲ ਹੋਇਆ ਸੀ ਇਹ ਵੀ ਗਾਣਾ। ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ, ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ। ਤੇ ਅਪ੍ਰੈਲ ਦੇ ਵਿੱਚ ਕਣਕ ਨੂੰ ਦਾਤੀ ਪੈ ਜਾਣੀ ਆ। ਇਸ ਟਾਈਮ ਤੇ ਧੁੰਦ ਦੀ ਜਿਹੜੀ ਦੇਖੋ, ਵੀਡੀਓ 'ਚ ਗੱਲ ਕਰਦੇ ਕਰਦੇ ਆਪਾਂ ਨੂੰ 3-4 ਮਿੰਟਾਂ 'ਚ ਧੁੰਦ ਦੀ ਜਿਹੜੀ ਵਿਜ਼ੀਬਿਲਟੀ ਆ ਹੋਰ ਵੀ ਘਟ ਗਈ। ਤੁਹਾਨੂੰ ਦਿਖਾਉਣਾ ਮੈਂ, ਦੇਖੋ ਮੇਰੇ ਪਿੱਛੇ ਜਿਹੜੀ ਵਿਜ਼ੀਬਿਲਟੀ ਆ ਕਾਫੀ ਘਟ ਗਈ। ਕੋਈ ਵਹੀਕਲ ਆ ਰਿਹਾ ਗਾ, ਨਹੀਂ ਪਤਾ ਲੱਗ ਰਿਹਾ ਉਹਦਾ। ਜਿਹੜੇ ਦੋਸਤ ਦੇਖ ਰਹੇ ਨੇ, ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਮਿੱਤਰਾਂ ਨਾਲ।
ਅੱਜ ਫ੍ਰੀ ਸੀ, ਮੈਂ ਕਿਹਾ ਚੱਲ ਯਾਰ ਦੋਸਤਾਂ ਨਾਲ ਗੱਲ ਕਰੀਏ। ਦੋਸਤੋ, ਲਾਈਕ ਵਾਲਾ ਬਟਨ ਵੀ ਦੱਬ ਦਿਓ ਯਾਰ, ਐ ਨਾ ਕਰੋ। ਤੇ ਤੁਹਾਨੂੰ ਦਿਖਾਉਣਾ ਅੱਗੇ, ਸਾਹਮਣੇ ਦੇਖੋ, ਵਿਜ਼ੀਬਿਲਟੀ ਹੈ ਜਿਹੜੀ ਬਹੁਤ ਜ਼ਿਆਦਾ ਘਟੀ ਜਾਂਦੀ ਹੈਗੀ। ਸ਼ਾਮ ਤੱਕ ਵਿਜ਼ੀਬਿਲਟੀ ਮੈਨੂੰ ਇਹ ਲੱਗਦਾ ਵੀ 50 ਮੀਟਰ ਜਾਂ ਜ਼ੀਰੋ ਤੱਕ ਹੋ ਜਾਊਗੀ। ਕੱਲ੍ਹ ਨੂੰ ਵੀ ਮੌਸਮ ਵਿਭਾਗ ਵੱਲੋਂ ਜਿਹੜੀ ਵਿਜ਼ੀਬਿਲਟੀ ਆ ਉਹ ਦੱਸੀ ਆ ਵੀ ਬਹੁਤ ਘੱਟ ਹੋਣੀ ਆ। ਬਾਕੀ ਜੇ ਹਵਾ ਵਗੈਰਾ ਚੱਲ ਪਈ ਤਾਂ ਧੁੰਦ ਖਤਮ ਵੀ ਹੋ ਸਕਦੀ ਆ, ਪਰ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਮਿਲੀ ਆ ਉਹਦੇ ਮੁਤਾਬਕ ਆ ਜਿਹੜਾ ਧੁੰਦ ਕੱਲ੍ਹ ਨੂੰ ਜ਼ਿਆਦਾ ਪੈਣੀ ਆ। ਤੇ ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ, thank you.